ਜਿਵੇਂ ਮਰਜ਼ੀ ਹੱਥ ਜੜੋ ਜੋੜੋ ਜੜਾ ਲਓ, ਬੀਬੀਓ ਬਜ਼ੁਰਗੋ, ਤੁਸੀਂ ਬੱਚਿਆਂ ਸਾਹਮਣੇ ਨਾ ਕਿਹਾ ਕਰੋ ਮੇਰਾ ਬੱਚਾ ਦੁਖੀ ਹੈ, ਆ ਮੇਰਾ ਨਿਆਣਾ ਪੜ੍ਹਦਾ ਨਹੀਂ, ਇਹ ਵਿਚਾਰਾ ਕਮਜ਼ੋਰਾ ਜਿਹਾ, ਇਹ ਬਿਮਾਰ ਜਿਹਾ ਰਹਿੰਦਾ। ਇਹ ਲਫ਼ਜ਼ ਨਹੀਂ ਕਹਿਣੇ ਬੱਚਿਆਂ ਕੋਲ, ਇਹ ਲਫ਼ਜ਼ ਕਦੀ ਨਹੀਂ ਕਹਿਣਾ। ਇਹ ਕਹਿਣਾ ਇਹ ਤੇ ਸ਼ੇਰ ਪੁੱਤ ਹੈ ਸਾਡਾ, ਐਂ ਕਹਿਣਾ ਇਹ ਸਾਡਾ ਸ਼ੇਰ ਪੁੱਤ ਹੈ, ਕੁਛ ਨਹੀਂ ਹੋਇਆ ਇਹਨੂੰ, ਚੰਗਾ ਭਲਾ। ਇੱਕ ਸੌ ਛੇ ਡਿਗਰੀ ਬੁਖਾਰ ਵੀ ਚੜਿਆ ਹੋਵੇ ਤਾਂ ਵੀ ਕਹਿਣਾ ਕੋਈ ਨਹੀਂ, ਮੇਰਾ ਪੁੱਤ ਕਾਇਮ ਹੈ। ਉਹਦੇ ਉਹਦੇ ਕੰਨਾਂ 'ਚ ਇਹ ਆਵਾਜ਼ ਨਹੀਂ ਪੈਣ ਦੇਣੀ ਕਦੇ, ਤੂੰ ਢਿੱਲਾ ਹੈ, ਤੂੰ ਡਾਊਨ ਹੈ। ਇਹ ਲਫ਼ਜ਼ ਕਹਿਣੇ ਨੇ, ਕਾਇਮ ਹੈ ਤੂੰ ਮੇਰਾ। ਆਪਣੇ ਐਦਾਂ ਆਪਣੇ ਬੱਚਿਆਂ 'ਚ ਸਪਿਰਿਟ ਭਰੋ, ਪੋਜ਼ਿਟਿਵਿਟੀ ਭਰਨੀ ਹੈ। ਸਾਡੇ ਹੁਣ ਭੋਲੇ ਲੋਕ ਆ ਵਿਚਾਰੇ, ਇੱਥੇ ਚੇਤਾ ਆ ਗਿਆ ਮੈਨੂੰ, ਚਲੋ ਸੀਰੀਅਸ ਤੋਂ ਥੱਲੇ ਆਓ ਥੋੜੇ। ਮੈਂ ਖੜਾ ਇੱਥੇ ਦੀਵਾਨ 'ਚ, ਕਲਗੀਧਰ ਹਾਲ 'ਚ, ਮੈਂ ਕਿਹਾ ਬੀਬੀ ਪੋਜ਼ਿਟਿਵਿਟੀ ਭਰ ਇਹਦੇ 'ਚ। ਸੁਣ ਤੇ ਲਈ ਮੇਰੀ ਗੱਲ ਉਹਨੇ, ਥੋੜਾ ਜਿਹਾ ਪਰਾਂ ਜਾ ਕੇ ਫੇਰ ਆ ਗਈ ਮੁੜ ਕੇ ਮਾਤਾ। ਮੈਂ ਕਿਹਾ ਇਹ ਕਿੱਥੋਂ ਮਿਲਦੀ ਹੈ ਕਹਿੰਦੀ। ਉਹਨੂੰ ਇਹ ਲੱਗਾ ਵੀ ਕੋਈ ਚੀਜ਼ ਹੈ ਜਿਹੜੀ ਇਹਦੇ 'ਚ ਪਾਉਣੀ ਪੈਣੀ ਹੈ, ਵੀ ਇਹ ਮਿਲਦੀ ਕਿੱਥੋਂ ਹੈ। ਸਾਡੇ ਭਲੇ ਮਾਨਸ ਲੋਕ ਹੈ ਨਾ, ਭਲੇ ਮਾਨਸ। ਪਰ ਗੋਰਿਆਂ ਨੂੰ ਵੇਖੋ ਨਾ, ਉਹ ਉਹ ਆਪਣੇ ਨਿਆਣਿਆਂ ਨੂੰ ਐ ਪਾਲਦੇ ਆ ਵੀ ਨਿਆਣੇ ਸਾਹਮਣੇ ਨਹੀਂ ਬੋਲਣਾ, ਕੁਝ ਗੱਲ ਨਹੀਂ ਕਹਿਣੀ, ਆਪਣੇ ਨਿਆਣੇ ਸਾਹਮਣੇ ਨਹੀਂ ਕਦੇ ਐ ਕਹਿਣਾ। ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੀ ਪਰਸਨੈਲਿਟੀ ਤੇ ਅਸਰ ਕਰਦੀਆਂ, ਨੋਟ ਕਰਿਓ ਗੱਲ ਮੇਰੀ। ਨਿੱਕੀਆਂ ਨਿੱਕੀਆਂ ਚੀਜ਼ਾਂ ਤੁਹਾਡੀ ਪਰਸਨੈਲਿਟੀ ਤੇ ਪ੍ਰਭਾਵ ਪਾਉਂਦੀਆਂ। ਕਦੇ ਮੇਰੇ ਪਿਤਾ ਨੂੰ ਪੁੱਛਿਓ, ਮੇਰੀ ਮਾਤਾ ਇੱਥੇ ਬੈਠੇ ਹੋਣਗੇ, ਸਾਨੂੰ ਪਤਾ ਕੀ ਕਿਹਾ ਹੋਇਆ ਸੀ ਮੇਰੇ ਪਿਓ ਨੇ? ਕੱਟਾ ਚੁੰਗਦਾ ਚੁੰਗ ਜੇ, ਤੈਂ ਨਹੀਂ ਛੇੜਨਾ, ਅੱਛਾ ਪੜ੍ਹਾਈ ਕਰੋ ਬਸ, ਐਦਾਂ ਕਹਿਣਾ ਸਾਨੂੰ। ਅੱਛਾ ਜੇ ਕਦੇ ਆਹ ਲਫ਼ਜ਼ ਨਹੀਂ ਕਦੇ ਪੈਣ ਦਿੱਤਾ ਵੀ ਕੋਈ ਘਾਟਾ ਹੈ। ਮੈਂ ਗਿਆ ਰਾਣਾ ਸਾਹਿਬ, ਕਿੱਲੇ ਦੀ ਕਣਕ ਕਿੱਲੇ ਦੀ ਜੀਰੀ, ਕਿੱਲੇ ਦੀ ਕਣਕ ਤੇ ਕਿੱਲੇ ਦੀ ਜੀਰੀ ਉੱਥੇ ਦੇ ਕੇ ਆਉਣੀ। ਮੈਂ ਕਹਿਣਾ ਕਿਉਂ? ਕਹਿੰਦੇ ਲੰਗਰ 'ਚ ਰੋਟੀ ਖਾਣਾ, ਅਸੀਂ ਗੁਰਦੁਆਰੇ 'ਚੋਂ ਨਹੀਂ ਲੈਣਾ, ਅਸੀਂ ਅਸੀਂ ਨਹੀਂ ਲੈਣਾ, ਗੁਰਦੁਆਰੇ ਦਾ ਥੋੜਾ ਖਾਣਾ। ਐਦਾਂ ਉਹਨਾਂ ਨੇ ਕੀਤਾ। ਮੇਰੇ ਕੱਪੜੇ ਇੱਥੋਂ ਜਾਂਦੇ ਸੀ, ਮੈਂ ਕਦੇ ਕੱਪੜਾ ਨਹੀਂ ਲਿਆ ਰਾਣਾ ਸਾਹਿਬ। ਮੈਂ ਕਹਿਣਾ ਮੈਂ ਖਾਲੀ ਹੱਥੀਂ ਮੱਥਾ ਨਹੀਂ ਟੇਕਦਾ। ਉੱਥੇ ਪੈਸੇ ਦਿੱਤੇ ਹੋਏ ਸੀ ਵੀ ਰੋਜ਼ ਇਹਨੂੰ ਚਾਹੀਦੇ ਨੇ ਪੈਸੇ, ਇਹਨੂੰ ਰੋਜ਼ ਦਿਆ ਕਰੋ। ਇਹ ਮਹਾਰਾਜ ਨੂੰ ਵੀ ਮੱਥਾ ਟੇਕਦਾ ਹੈ, ਮਹਾਂਪੁਰਖਾਂ ਕੋਲ ਵੀ ਜਾਂਦਾ ਹੈ, ਇਹ ਖਾਲੀ ਹੱਥੀਂ, ਇਹਦੀ ਸ਼ਰਧਾ ਹੈ, ਇਹਨੂੰ ਪੈਸੇ ਦਿਓ। ਕਿਰਾਇਆ ਮੈਂ ਮੈਨੂੰ ਕਹਿਣਾ ਇੱਥੋਂ ਨਹੀਂ ਲੈਣਾ, ਅਸੀਂ ਕਿਰਾਇਆ ਦੇਵਾਂਗੇ। ਮੈਂ ਲੱਗਿਆ ਕੱਪੜੇ ਧੋਇਆ ਕਰਾਂ, ਮੇਰੇ ਹੱਥ ਐਦਾਂ ਪਾਟ ਗਏ। ਬੱਚਾ ਸੀ, ਛੋਟੀ ਉਮਰ ਸੀ, ਤੇ ਪੰਜ ਸੌ ਛੇ ਸੌ ਰੁਪਈਆ ਉਦੋਂ ਉੱਥੇ ਸਾਡੇ ਇੱਕ ਬੰਦਾ ਹੁੰਦਾ ਸਾਡੇ ਨਾਲ ਰਹਿੰਦਾ ਸੀ, ਉਹਨੂੰ ਦਿੱਤਾ ਮੇਰੇ ਪਿਤਾ ਨੇ ਛੇ ਸੌ ਰੁਪਈਆ। ਕਹਿੰਦੇ ਤੈਨੂੰ ਮੈਂ ਮਹੀਨੇ ਦਾ ਦੇ ਦਿਆ ਕਰੂੰ। ਹੁਣ ਗੱਲ ਵੀ ਪੱਚੀ ਸਾਲ ਪੁਰਾਣੀ ਹੈ, ਛੇ ਸੌ ਰੁਪਈਆ ਉਦੋਂ ਦਾ ਵਧੀਆ ਵੀ ਤੂੰ ਇਹਦੇ ਨਾਲ ਜਾਇਆ ਕਰ।
ਤੂੰ ਇਹਦੇ ਨਾਲ ਜਾਇਆ ਕਰ, ਜਦੋਂ ਇਹਨੇ ਨਹਾਉਣਾ ਵਗੈਰਾ ਹੁੰਦਾ ਤੇ ਤੂੰ ਇਹਨੂੰ ਇਸ਼ਨਾਨ ਕਰਾ ਦਿਆ ਕਰ, ਇਹਦੇ ਕੱਪੜੇ ਧੋ ਦਿਆ ਕਰ। ਉਹ ਮੇਰਾ ਕਛਹਿਰਾ ਤੌਲੀਆ ਚੱਕ ਕੇ ਤੁਰਿਆ ਕਰੇ ਮੇਰੇ ਪਿੱਛੇ। ਮੇਰੇ ਪਿਓ ਨੇ ਮੈਨੂੰ ਵੀਆਈਪੀ ਬਣਾਤਾ ਉਦੋਂ ਨਿੱਕੀ ਜਿਹੀ ਉਮਰ 'ਚ। ਧਿਆਨ ਨਾਲ ਮੇਰਾ ਨੁਕਤਾ ਨੋਟ ਕਰਿਓ ਵੀਰੋ, ਕਾਇਮ ਧਿਆਨ ਨਾਲ ਸੁਣਿਓ ਮੇਰੀ ਗੱਲ। ਚਲੋ ਉੱਥੇ ਰਹੇ, ਮੈਂ ਆਇਆ, ਮੇਰੀ ਸਭ ਤੋਂ ਪਹਿਲਾਂ ਜਿਹੜਾ ਮੈਂ ਪ੍ਰਚਾਰ ਸ਼ੁਰੂ ਕੀਤਾ, ਮੇਰੀ ਗੱਡੀ ਮੈਨੂੰ ਦਾਦੀ ਨੇ ਲੈ ਕੇ ਦਿੱਤੀ। ਮੇਰਾ ਦਾਦਾ ਅੱਠ ਦਸ ਲੱਖ ਰੁਪਈਆ ਮੇਰੀ ਦਾਦੀ ਦੇ ਨਾਂ ਛੱਡ ਗਿਆ ਸੀ ਜਦੋਂ ਚੜ੍ਹਾਈ ਕੀਤੀ। ਜ਼ਮੀਨ ਵੀ ਅੱਠ ਦਸ ਕਿੱਲੇ ਦਾਦੀ ਦੇ ਨਾਂ ਤੇ ਪੈਸਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਬੱਚਾ ਜਦੋਂ ਪਾਲਣਾ, ਆ ਨੋਟ ਕਰਿਓ ਮੇਰੀ ਗੱਲਾਂ, ਉਹ ਦਸ ਅੱਠ ਦਸ ਲੱਖ ਰੁਪਈਆ ਸੀ, ਮੇਰੀ ਦਾਦੀ ਨੇ ਮੈਨੂੰ ਗੱਡੀ ਲੈ ਕੇ ਦਿੱਤੀ। ਪਹਿਲੀ ਗੱਡੀ ਅਸੀਂ ਲਈ, ਉਹਨੇ ਲੈ ਕੇ ਦਿੱਤੀ। ਮੈਂ ਦੂਜੀ ਗੱਡੀ ਲਈ, ਉਹਦੇ ਪੈਸੇ ਮੇਰੇ ਪਿਤਾ ਨੇ ਦਿੱਤੇ। ਜ਼ਮੀਨ ਆਪਣੀ ਘਰ ਘਰ ਦੀ। ਇੱਕ ਸਾਲ ਜਥੇ ਦਾ ਪ੍ਰਸ਼ਾਦਾ ਮੇਰੀ ਮਾਂ ਨੇ ਬਣਾਇਆ, ਘਰੋਂ ਮੈਂ ਖਰਚਾ ਕਰਦਾ ਰਿਹਾ। ਕਦੇ ਵੀ ਨਾ ਕਦੀ ਵੀ ਮੈਨੂੰ ਐਦਾਂ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਘੱਟ ਆ ਕਿਸੇ ਨਾਲੋਂ। ਮੇਰੇ ਪਿਓ ਨੇ, ਸਿੰਪਲ ਹੈ, ਸਿੱਧੇ ਸਾਦੇ ਬੰਦੇ ਹੈ, ਪਰ ਮੇਰੇ ਕੰਨਾਂ 'ਚ ਆਵਾਜ਼ ਨਹੀਂ ਪੈਣ ਦਿੱਤੀ ਵੀ ਤੂੰ ਘੱਟ ਹੈ ਕਿਸੇ ਨਾਲੋਂ। ਮੈਨੂੰ ਕਹਿਣਾ ਤੂੰ ਬਸ ਕਾਇਮ ਰਹਿ, ਮੈਂ ਹੈਗਾ ਤੇਰੇ ਨਾਲ। ਉਹ ਗੱਲਾਂ ਤੁਹਾਨੂੰ ਕਾਇਮ ਕਰਦੀਆਂ। ਗੱਲ ਇਹ ਨਹੀਂ ਹੁੰਦੀ ਕਿ ਤੁਹਾਡੇ ਕੋਲ ਯਾਰ ਇਹਨਾਂ ਸਾਡੇ ਪੱਲੇ ਕੀ ਹੈ। ਆ ਪੱਚੀ ਤੀਹ ਕਿੱਲੇ ਜ਼ਮੀਨ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਨਾਂ, ਉਹਦੇ ਤੇ ਬਿਲਡਿੰਗਾਂ ਬਣਾ ਲੀਆਂ। ਬਾਹਰੋਂ ਅਸੀਂ ਕੱਖ ਨਹੀਂ। ਇਹਨਾਂ ਕੋਲ ਪੰਜ ਸੌ ਪੰਜ ਸੌ ਕਿੱਲਾ ਜ਼ਮੀਨ ਦਾ ਹੈ, ਹਜ਼ਾਰ ਹਜ਼ਾਰ ਏਕੜ ਜ਼ਮੀਨ ਦਾ ਹੈ, ਪਰ ਜਿਨ੍ਹਾਂ ਨਾਲ ਮੱਥਾ ਪਤਾ ਕਿਉਂ ਲਾਇਆ? ਇੱਥੋਂ ਮੈਂ ਕਾਇਮ ਆ, ਇੱਥੋਂ ਮੇਰਾ ਮਾਈਂਡ ਮਨ ਪਤਾ ਕੀ ਕਹਿੰਦਾ, ਮੈਂ ਕਿਹੜਾ ਕਿਸੇ ਨਾਲੋਂ ਘੱਟ ਆ।
ਸਤਿ ਸ੍ਰੀ ਅਕਾਲ।
ਸੁਣੋ, ਪੱਲੇ ਮੇਰੇ ਕੱਖ ਨਹੀਂ, ਪੱਲੇ ਕੱਖ ਨਹੀਂ, ਕੋਈ ਪ੍ਰਾਪਰਟੀ ਨਹੀਂ, ਕੋਈ ਜ਼ਮੀਨ ਨਹੀਂ, ਪਰ ਮਾਈਂਡ ਮੇਰਾ ਇੱਥੇ ਹੈ ਵੀ ਐਂ ਕਿਵੇਂ ਕਹਿ ਗਿਆ ਤੂੰ, ਇਹ ਘੱਗਰੀਆਂ ਪਾਈ ਫਿਰਦੇ ਨੇ। ਆਹ ਚੀਜ਼ ਜਿਹੜੀ ਹੈ ਨਾ, ਇਹ ਬਚਪਨ ਤੋਂ ਹੈ, ਅੱਜ ਨਵੀਂ ਨਹੀਂ ਆਈ, ਇਹ ਸ਼ੁਰੂ ਤੋਂ ਹੀ ਏਦਾਂ। ਇਹ ਚੀਜ਼ਾਂ ਤੁਹਾਨੂੰ ਤੁਹਾਡੇ ਨਿਆਣਿਆਂ 'ਚ ਭਰਨੀਆਂ ਪੈਣਗੀਆਂ, ਤੁਹਾਡੇ ਬੱਚਿਆਂ ਨੂੰ ਭਰਨੀਆਂ ਪੈਣਗੀਆਂ। ਨਿਆਣਾ ਜਦੋਂ, ਨੋਟ ਕਰਿਓ, ਸੁਣੋ, ਹੈਗੇ ਹੋ ਗਰੀਬ, ਸਿੰਪਲ ਪਰਿਵਾਰ ਪਰਿਵਾਰ ਹੈ ਤੇਰਾ, ਸਿੰਪਲ ਹੋ ਤੁਸੀਂ, ਸਾਦਾ। ਅਗਲਾ ਕਹਿੰਦਾ ਅਸੀਂ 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 ਜੀ ਮਿਡਲ ਕਲਾਸ ਫੈਮਿਲੀ ਹਾਂ, ਅਸੀਂ ਲੋਅਰ ਕਲਾਸ ਹਾਂ, ਅਸੀਂ ਗਰੀਬ ਹਾਂ, ਹਾਈ ਕਲਾਸ ਨਹੀਂ, ਅਸੀਂ ਵੱਡੇ ਪਰਿਵਾਰਾਂ ਚੋਂ ਨਹੀਂ ਆ। ਪਰ ਮੇਰਾ ਪੁਆਇੰਟ ਨੋਟ ਕਰਿਓ ਅੱਜ, ਬੱਚੇ ਪਾਲਣ ਵਾਲਿਓ ਸਾਰੇ ਨੋਟ ਕਰਿਓ। ਆਪਣਾ ਬੱਚਾ ਹੈ ਨਾ ਜਿਹੜਾ ਹੈਗਾ ਗਰੀਬ ਹੈ, ਪਰ ਉਹਦੀ ਸਾਈਕੀ ਅਮੀਰ ਕਰਦੇ। ਗਰੀਬ ਬਾਹਰੋਂ ਅਮੀਰ ਕਰਨ ਦੀ ਲੋੜ ਨਹੀਂ, ਸਾਈਕੀ ਅਮੀਰਾਂ ਵਾਲੀ, ਸਾਈਕੀ ਵੀਆਈਪੀ ਕਰਦੇ। ਤੇ ਜਿੱਦੇ ਵੀਆਈਪੀ ਸਾਈਕੀ ਹੋਈ ਨਾ, ਵੀਆਈਪੀ ਬੰਦਿਆਂ ਵਿੱਚ ਬੈਠੇ ਉਹਦੇ ਹੱਥ ਨਹੀਂ ਕੰਬਣੇ ਚਾਹ ਲੈ ਕੇ, ਏਦਾਂ ਕੱਪ ਨਹੀਂ ਕੰਬਣਾ।
ਮੈਨੂੰ ਮਾਫ ਕਰ ਦਿਓ, ਮੈਂ ਗੱਲ ਮਾਨ ਨਾਲ ਨਹੀਂ ਕਹਿੰਦਾ। ਮੇਰੇ ਨਾਲ ਤੁਸੀਂ ਕਿਸੇ ਵੱਡੇ ਲੀਡਰ ਨੂੰ ਚਾਹ ਪਿਆ ਦਿਓ, ਮੇਰੇ ਹੱਥ ਨਹੀਂ ਕੰਬਦੇ ਉਹਦੇ ਸਾਹਮਣੇ, ਕਿਉਂਕਿ ਮੈਂ ਸ਼ੁਰੂ ਤੋਂ ਇਦਾਂ ਹੀ ਰਿਹਾ। ਮੇਰੀ ਸਾਈਕੀ ਇਦਾਂ ਦੀ ਹੈ। ਮੈਂ ਆਪਣੀ ਸਾਈਕੀ ਵਿੱਚ ਕਦੇ ਆਪਣੇ ਆਪ ਨੂੰ ਘੱਟ ਨਹੀਂ ਸਮਝਿਆ। ਇਹ ਹੰਕਾਰ ਨਹੀਂ, ਇਹ ਕੌਨਫੀਡੈਂਸ ਹੈ, ਇਹ ਆਤਮ ਵਿਸ਼ਵਾਸ ਹੈ ਮੈਨੂੰ। ਮੈਂ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ, ਚਾਹੇ ਕੋਈ ਹੋਵੇ। ਇਸੇ ਸਾਈਕੀ ਕਰਕੇ ਇਹ ਇਹ ਤੁਹਾਡਾ ਸਾਈਕੀ ਘੜਨੀ ਪੈਂਦੀ ਹੈ। ਤੁਸੀਂ ਜ਼ਰੂਰੀ ਨਹੀਂ ਕਿ ਅਮੀਰ ਹੋਵੋ, ਪਰ ਬ੍ਰੇਨ ਹੈ ਜਿਹੜਾ, ਦਿਮਾਗ ਹੈ ਜਿਹੜਾ ਤੁਹਾਡੇ ਬੱਚੇ ਦਾ, ਉਹ ਅਮੀਰਾਂ ਵਾਲਾ ਚਾਹੀਦਾ। ਫਿਰ ਸੁਣੋ ਗੱਲ, ਨੋਟ ਕਰੋ ਮੇਰੀ ਗੱਲ। ਨਿਆਣਾ ਬੱਚੇ ਨੂੰ ਤੁਸੀਂ ਪੜ੍ਹਾਉਣਾ ਚਾਹੁੰਦੇ ਆ, ਕਿੰਨਾ ਪੈਸਾ ਲੱਗਦਾ ਹੈ? ਕਈਆਂ ਦੇ ਬੱਚਿਆਂ ਦੇ ਉੱਤੇ ਇੱਕ ਸਾਲ ਦਾ ਪੰਜਾਹ ਹਜ਼ਾਰ ਲੱਗ ਜਾਂਦਾ ਨਾ ਜੀ, ਕਈਆਂ ਦਾ ਵੀਹ ਹਜ਼ਾਰ ਚ ਬੱਚਾ ਪੜ੍ਹਦਾ, ਇੱਕ ਸਾਲ ਦਾ ਪੰਜਾਹ। ਤੁਹਾਡਾ ਨਿਆਣਾ ਪੜ੍ਹਨਾ ਹੈ ਜੀ ਪੰਦਰਾਂ ਸਾਲ, ਤੇ ਪੰਦਰਾਂ ਸਾਲਾਂ ਦਾ ਪੰਜਾਹ ਹਜ਼ਾਰ ਮਹੀਨਾ ਲਾ ਲਓ, ਸਾਢੇ ਸੱਤ ਲੱਖ ਬਣ ਗਿਆ। ਸਾਢੇ ਸੱਤ ਨਾ ਮੰਨੋ, ਖਰਚਾ ਵੱਧ ਜਾਣਾ, ਦਸ ਲੱਖ। ਦਸ ਲੱਖ ਹੋ ਗਿਆ ਜੀ ਇੱਕ ਸਾਲ ਦਾ। ਹੁਣ ਬੱਚੇ ਨੂੰ ਪੰਜ ਵਾਰੀ ਖਾਣਾ ਖਵਾਉਣ ਲੈ ਜਾ ਬਾਹਰ, ਛੋਟੇ ਬੱਚੇ ਨੂੰ ਪੰਜ ਵਾਰ ਖਾਣਾ ਖਵਾਉਣ ਲੈ ਜਾ। ਖਾਣਾ ਖਾਣ ਗਏ, ਉਹਨੂੰ ਕਹੇ ਬੇਟਾ ਆ ਲੈ ਫੜ ਦਸ ਰੁਪਈਏ ਟਿੱਪ ਦੇ ਦੇ। ਕਿੰਨੇ? ਦਸ। ਮਹੀਨੇ 'ਚ ਪੰਜ ਵਾਰੀ ਕਿੰਨੇ ਬਣੇ? ਪੰਜਾਹ। ਪੰਜਾਹ ਸਾਲ ਦਾ ਕਿੰਨਾ ਬਣਿਆ? ਛੇ ਸੌ। ਛੇ ਸੌ ਬਣਿਆ। ਤੇ ਦਸਾਂ ਸਾਲਾਂ 'ਚ ਕਿੰਨਾ ਦਊਗਾ ਟਿੱਪ? ਛੇ ਹਜ਼ਾਰ। ਜੇ ਪੰਜਾਹ ਰੁਪਈਏ ਟਿੱਪ ਦਵੇਂ ਫੇਰ ਪੰਜਾਹ ਸੱਠ ਹਜ਼ਾਰ ਰੁਪਈਆ ਪੰਦਰਾਂ ਸਾਲਾਂ ਦਾ। ਹੁਣ ਟਿੱਪ ਕੌਣ ਦਿੰਦਾ ਭਲਾ, ਗਰੀਬ ਕੇ ਅਮੀਰ? ਸਾਈਕੀ ਕਿੱਦਾਂ ਕਿੱਦਾਂ ਦੀ ਬਣ ਗਈ ਉਹਦੀ? ਅਮੀਰਾਂ ਵਾਲੀ। ਤੇ ਜਿੱਦੇ ਕਿਤੇ ਬੈਠਾ ਅਮੀਰਾਂ ਦੇ ਵਿੱਚ, ਉਹਦੇ ਉਹਦੇ ਹੱਥ ਨਹੀਂ ਕੰਬਣੇ। ਵੱਡੇ ਹੋਟਲ 'ਚ ਖਾਣਾ ਖਾਣਾ ਪਿਆ, ਉਹਦੇ ਹੱਥ ਨਹੀਂ ਕੰਬਣੇ, ਉਹ ਕਾਇਮ ਹੋ ਕੇ ਖਾ ਲੂ। ਕਿਉਂ? ਕਿਉਂਕਿ ਤੂੰ ਬਚਪਨ ਤੋਂ ਉਹਨੂੰ ਗਰੀਬ ਨਹੀਂ ਰਹਿਣ ਦਿੱਤਾ। ਇਹ ਕੰਮ ਭਿਖਾਰੀ ਵੀ ਆਪਣੇ ਬੱਚੇ ਨਾਲ ਕਰ ਸਕਦਾ। ਜ਼ਰੂਰੀ ਨਹੀਂ ਪੈਸੇ ਨਾਲ ਤੁਸੀਂ ਅਮੀਰ ਕਰਨਾ ਆਪਣੇ ਨਿਆਣੇ ਨੂੰ, ਸਾਈਕੀ ਬਣਾ ਦਿਓ, ਦਿਮਾਗ ਬਣਾ ਦਿਓ ਇਹੋ ਜਿਹਾ। ਮੈਂ ਤੁਹਾਡੀ ਗੱਲ ਨੋਟ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ। ਗੁਰੂ ਗੋਬਿੰਦ ਸਿੰਘ ਨੇ ਜਿਹੜੇ ਉਧਰੋਂ ਆਉਂਦੇ ਸੀ, ਉਹਨਾਂ ਦੀ ਸਾਈਕੀ ਪਤਾ ਕੀ ਸੀ? ਮਾਰ ਦਿਆਂਗੇ, ਲੁੱਟ ਲਾਂਗੇ। ਹਥਿਆਰ ਉਹਨਾਂ ਕੋਲ ਜ਼ਿਆਦਾ ਸੀ, ਪਰ ਗੁਰੂ ਸਾਹਿਬ ਨੇ ਹਥਿਆਰ ਦਿੱਤੇ ਕਿ ਸਾਈਕੀ ਬਣਾਈ ਵੀ ਕਰ ਲੋਗੇ ਮੁਕਾਬਲਾ। ਬੋਲੋ, ਸਾਈਕੀ, ਦਿਮਾਗ। ਉਹ ਸਾਰਾ ਕੁਝ ਨਹੀਂ ਦੇਣਾ, ਹਥਿਆਰ ਉਹਨੇ ਨਹੀਂ ਦੇਣੇ, ਦਿਮਾਗ ਉਦਾਂ ਉਦੋਂ ਵੀ ਉੱਪਰ ਕੱਢ ਦੇਣਾ ਤੇ ਤੁਹਾਡੇ ਥੋੜੇ ਜੇ ਵੀ ਉਹਦਾ ਮੁਕਾਬਲਾ ਕਰ ਸਕਣਗੇ ਫਿਰ। ਅੱਛਾ, ਹੁਣ ਇੱਕ ਕੰਮ ਹੋਰ ਕਰਿਓ ਵੀਰੋ, ਸਬਜ਼ੀ ਖਰੀਦਣ ਜਾਈ, ਨਿਆਣੇ ਨੂੰ ਨਾਲ ਲੈ ਜੀ। ਬਣਾਉਣਾ ਕੀ ਹੈ ਤੈਂ? ਵੱਡਾ ਹੋ ਕੇ ਦੋ ਕਰੋੜ ਦੇ ਕੇ ਬਿਜ਼ਨਸਮੈਨ ਬਣਾਉਣਾ ਹੈ। ਤੇ ਜਾ ਕੇ ਪਤਾ ਕੀ ਹੈ, ਛੇ ਰੁਪਈਏ ਭਿੰਡੀਆਂ ਲਾਣੀਆਂ ਨੇ, ਲਾ ਲਾ, ਨਹੀਂ ਤੇ ਰਹਿਣ ਦੇ।
ਬੱਚਾ ਨਾਲ ਲੈ ਜਾ ਛੋਟਾ ਜਿਹਾ, ਆਲੂ ਵੇਖ ਲੈ, ਜੇ ਤੇ ਤਿੰਨ ਰੁਪਈਏ ਦੇਣੇ ਨੇ ਦੇ ਲੈ, ਨਹੀਂ ਤੇ ਉੱਥੋਂ ਪਰਲੀ ਦੁਕਾਨ ਤੋਂ ਦੋ ਰੁਪਏ। ਇਹ ਇਹ ਨਿਆਣੇ ਨੂੰ ਨਾਲ ਲੈ ਕੇ ਸ਼ਾਪਿੰਗ ਕਰਦਾ ਪਿਆ। ਉਹਦੇ ਸਾਈਕੀ ਕਿੱਦਾਂ ਦੀ ਘੜ ਰਿਹਾ, ਦਿਮਾਗ ਕਿੱਦਾਂ ਦਾ ਘੜ ਰਹੇ ਹੋ ਤੁਸੀਂ ਬੱਚੇ ਦਾ? ਤਾਂ ਮੈਂ ਕਹਿ ਰਿਹਾ, ਆਪਣੇ ਬੱਚੇ ਨੂੰ ਕਦੇ ਐਦਾਂ ਦੀ ਗੱਲ ਲਫ਼ਜ਼ ਨਾ ਬੋਲੋ, ਅਸੀਂ ਕਮਜ਼ੋਰ ਆ, ਅਸੀਂ ਘੱਟ ਆ, ਅਸੀਂ ਗਰੀਬ ਆ। ਹੈਗਾ ਗਰੀਬ, ਪਰ ਆਪਣੇ ਰੋਣੇ ਕੱਲਾ ਰੋ ਲੈ, ਬੱਚੇ ਸਾਹਮਣੇ ਨਾ ਰੋ। ਉਹਨੂੰ ਉਹਨੂੰ ਐ ਰਹਿਣ ਦੇ, ਉਹਦੇ ਚ ਕੌਨਫੀਡੈਂਸ ਰਹਿਣ ਦੇ। ਨਿੱਕੇ ਨਿਆਣੇ ਨੂੰ ਕਦੇ ਬਿਮਾਰ ਹੈ, ਢਿੱਲਾ ਹੈ, ਅਸੀਂ ਅਸੀਂ ਸਾਡੇ ਨਾਲ ਧੱਕਾ ਹੋ ਰਿਹਾ, ਇਹ ਲਫ਼ਜ਼ ਆਪਣੇ ਛੋਟੇ ਬੱਚੇ ਕੋਲ ਕਦੀ ਨਹੀਂ। ਤੁਹਾਡਾ ਨਿਆਣਾ ਹੋਊ ਮਿਡਲ ਕਲਾਸ ਦਾ, ਪਰ ਦਿਮਾਗ ਦੇ ਪੱਖੋਂ, ਸਾਈਕੀ ਦੇ ਪੱਖੋਂ ਬਹੁਤ ਉੱਚਾ ਹੋ ਜਾਏਗਾ। ਦਿਮਾਗ ਦੇ ਪੱਖੋਂ ਬਹੁਤ ਉੱਚਾ ਹੋਏਗਾ। ਸਾਈਕੀ ਘੜੋ। ਮੈਂ ਕਹਿ ਰਿਹਾ, ਮੇਰੇ ਪਿਤਾ ਅਨਪੜ੍ਹ ਬੰਦੇ ਐ ਪਿੰਡ ਦੇ, ਸਿੱਧਾ ਸਾਦਾ ਜੱਟ, ਪਰ ਮੈਂ ਇਹ ਦੇਣ ਨਹੀਂ ਦੇ ਸਕਦਾ। ਅੱਜ ਜਿਹੜੀ ਮੇਰੀ ਸਾਈਕੀ ਹੈ, ਮੈਂ ਜਿੱਦਾਂ ਦਾ ਵੀ ਹਾਂ, ਉਹਨਾਂ ਨੇ ਘੜੀ ਹੈ ਮੇਰੀ ਸਾਈਕੀ, ਮੇਰਾ ਦਿਮਾਗ ਘੜਿਆ ਉਹਨਾਂ ਨੇ। ਮੈਂ ਸ਼ੁਰੂ ਤੋਂ ਇਦਾਂ ਦਾ, ਪਹਿਲੇ ਦਿਨ ਤੋਂ, ਤੇ ਜਿੱਦਣ ਤੋਂ ਇੱਥੇ ਆਇਆ, ਆ ਜਗ੍ਹਾ ਐਦਾਂ ਹੀ ਗਿਆ ਮੈਂ। ਮੈਂ ਸਮਝੌਤਾ ਨਹੀਂ ਕੀਤਾ ਕਦੇ। ਸਾਊਂਡ ਲੱਗੇਗਾ ਕਰਾਂਗਾ, ਨਹੀਂ ਤੇ ਨਹੀਂ। ਕਦੇ ਤੁਸੀਂ ਵੇਖਿਆ ਮੈਂ ਇਦਾਂ ਵੀ ਮੈਂ ਬੈਠਾ ਵਿੱਚ ਕਦੇ ਟਾਈਮ ਮਿਲ ਗਿਆ, ਨਹੀਂ ਮਿਲਿਆ? ਨਹੀਂ, ਸਾਡਾ ਇਦਾਂ ਹੀ ਸਿਸਟਮ ਹੈ। ਮੈਂ ਆਇਆ, ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ, ਪੰਜ ਮਿੰਟ ਵਿੱਚ ਬਾਜਾ ਖਾਲੀ, ਥਾਂ ਖਾਲੀ, ਫਿੱਟ ਹੋ ਜਾਂਦਾ। ਵੀਹ ਸਾਲ ਤੋਂ ਇਦਾਂ, ਇਸੇ ਤਰ੍ਹਾਂ ਕਦੇ ਮੈਂ ਸਮਝੌਤਾ ਨਹੀਂ ਕਰਨ ਦਿੱਤਾ। ਤਾਂ ਤੁਹਾਨੂੰ ਕਹਿਣਾ ਵੀ ਸਾਈਕੀ ਹੈ ਨਾ ਜਿਹੜੀ, ਉਹਨੂੰ ਘੜ ਕੇ ਰੱਖੋ, ਦਿਮਾਗ ਘੜੋ ਆਪਣਾ, ਅੰਦਰੋਂ ਅਮੀਰ ਹੋ ਜਾਓ। ਹੈ ਨਹੀਂ ਅਮੀਰ ਵੀਰੋ, ਕਰੋੜਾਂ ਕਰਜ਼ਾ ਦੇਣ ਵਾਲਾ ਹੋਣਾ, ਪਰ ਦਿਮਾਗ ਕਰਜ਼ਾਈ ਨਹੀਂ ਹੋਣ ਦਾ। ਇੱਥੇ ਨਹੀਂ ਚੜਨ ਦਿੱਤਾ ਕਦੇ, ਐਦਾਂ ਨਹੀਂ ਹੋਣ ਦਿੱਤਾ ਕਦੇ ਵੀ ਅਸੀਂ ਆਏ ਆ ਜਾਂ ਅਸੀਂ ਆਏ ਆ, ਨਾ ਕਦੇ ਨਾ ਹੋਇਆ। ਆ ਵੀਰੋ, ਆ ਹੁਣ ਮੰਨ ਲਓ ਸ਼ੇਕ ਸ਼ੂਕ ਦੇਣ, ਇਹਨਾਂ ਦਾ ਫੈਸਲਾ ਪਤਾ ਨਹੀਂ ਕੀ ਆਉਣਾ, ਚੱਲ ਜਿੱਦਾਂ ਆਊਗਾ, ਪਰ ਅਸੀਂ ਆਪਣੇ ਆਪ ਨੂੰ ਇਦਾਂ ਹੀ ਰੱਖਾਂਗੇ। ਇਹ ਥੋੜਾ ਵੀ ਹੁਣ ਮਰ ਗਏ ਜੀ, ਬੁਰਾ ਹਾਲ, ਐ ਨਹੀਂ ਕਰਨ ਦੇਣਾ ਕਦੇ। ਮਰਨ ਤੱਕ ਹੀ ਰਹਾਂਗੇ, ਦੀਵਾਨ ਲਾਈਏ ਚਾਹੇ ਨਾ ਲਾਈਏ। ਉਹ ਇੱਕ ਘੜੋ।